ਨਗਰ ਪੰਚਾਇਤ ਬਿਲਗਾ ਦੇ ਚੁਣੇ ਗਏ ਤੇਰਾਂ ਮੈਂਬਰਾਂ ਵਿੱਚੋਂ ਦਸ ਮੈਂਬਰਾਂ ਨੇ ਸਰਦਾਰ ਗੁਰਨਾਮ ਸਿੰਘ ਜੱਖੂ ਦੇ ਹੱਕ ਵਿੱਚ ਵੋਟ ਪਾ ਕੇ ਉਸ ਨੂੰ ਨਗਰ ਪੰਚਾਇਤ ਦਾ ਪ੍ਰਧਾਨ ਚੁਣਿਆ। ਸੀਨੀਅਰ ਮੀਤ ਪ੍ਰਧਾਨ ਸਰਦਾਰ ਸੰਦੀਪ ਸਿੰਘ ਅਤੇ ਸਰਦਾਰ ਪਰਵਿੰਦਰ ਸਿੰਘ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਇਹ ਚੋਣ ਪ੍ਰਕਿਰਿਆ ਮਾਨਯੋਗ ਐਸਡੀਐਮ ਸਾਹਿਬ ਨਕੋਦਰ ਦੀ ਦੇਖਰੇਖ ਹੇਠ ਹੋਈ। ਹਲਕਾ ਵਿਧਾਇਕ ਨਕੋਦਰ ਬੀਬੀ ਇੰਦਰਜੀਤ ਕੌਰ ਮਾਨ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਨਾਇਬ ਤਹਿਸੀਲਦਾਰ ਨੂਰ ਮਹਿਲ ਕੁਲਵਿੰਦਰ ਕੁਮਾਰ, ਡੀਐਸਪੀ ਵਿਜੇ ਕੰਬਲਪਾਲ, ਐਸਐਚਓ ਬਿਲਗਾ ਸਬ ਇੰਸਪੈਕਟਰ ਰਕੇਸ਼ ਕੁਮਾਰ ਅਤੇ ਐਸਐਚਓ ਨੂਰ ਮਹਿਲ ਪਲਵਿੰਦਰ ਸਿੰਘ ਅਤੇ ਹੋਰ ਕਰਮਚਾਰੀ ਹਾਜ਼ਰ ਸਨ।
ਹਾਂਜੀ ਸਰ, ਅੱਜ ਦੀ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਇਹ ਨਗਰ ਪੰਚਾਇਤ ਬਿਲਗਾ ਦੀ ਜਿਹੜੀ ਇੱਕੀ ਦਸੰਬਰ ਨੂੰ ਇਲੈਕਸ਼ਨ ਹੋਈ ਸੀ, ਉਹ 'ਚ ਜਿਹੜੇ ਵੀ ਤੇਰਾਂ ਵਾਰਡਾਂ ਤੋਂ ਜਿਹੜੇ ਐਮਸੀ ਸਾਹਿਬਾਨ ਜਿੱਤੇ ਸੀ, ਅੱਜ ਉਹਨਾਂ ਨੂੰ ਸਹੁੰ ਚੁਕਾਊ ਰਸ ਸਮਾਗਮ ਸੀ ਤੇ ਪਲੱਸ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਸੀ, ਜਿਹੜੀ ਅੱਜ ਈਓ ਆਫਿਸ ਬਿਲਗਾ ਵਿਖੇ ਅ, ਰੱਖੀ ਗਈ ਸੀ। ਅ, ਜਿਹੜੀ ਇਹ ਚੋਣ ਹੈ, ਬਿਲਕੁਲ ਪੀਸਫੁਲ, ਸ਼ਾਂਤਮਈ ਢੰਗ ਨਾਲ ਹੋਈ ਹੈ ਤੇ ਕੁਝ ਲੋਕਾਂ ਵੱਲੋਂ ਜਿਹੜੀਆਂ ਅਫਵਾਹਾਂ ਉਠਾਲੀਆਂ ਜਾ ਰਹੀਆਂ ਸੀ ਕਿਸੇ ਤਰ੍ਹਾਂ ਦੀਆਂ ਖਰੀਦੋ ਫਰੋਖਤ ਦੀਆਂ ਤੇ ਧਮਕੀਆਂ ਸੰਬੰਧੀ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਤੇ ਪੀਸਫੁਲ ਹੈ। ਤੇ ਮੈਂ ਇਸ ਆਪਣੇ ਮਾਧਿਅਮ ਰਾਹੀਂ ਜਿਹੜੇ ਬਿਲਗਾ ਨਿਵਾਸੀਆਂ ਨੂੰ ਵਧਾਈ ਵੀ ਦੇਣੀ ਚਾਹੁੰਦਾ, ਜਿਸ ਤਰ੍ਹਾਂ ਉਹਨਾਂ ਨੇ ਪੁਲਿਸ ਦਾ ਸਹਿਯੋਗ ਦਿੱਤਾ, ਪ੍ਰਸ਼ਾਸਨ ਦਾ, ਤੇ ਵਧਾਈ ਦੇ ਪਾਤਰ ਨੇ।
ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ?
ਅ, ਅੱਜ ਦਾ ਇਹ ਬਿਲਗੇ ਦੇ ਵਿੱਚ ਇੱਕ ਇਤਿਹਾਸਕ ਮੌਕਾ ਔਰ ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਪਹਿਲਾਂ ਅਸੀਂ ਅੱਠ ਸੀਟਾਂ ਜਿੱਤੀਆਂ ਤੇ ਅੱਜ ਜਿਹੜਾ ਪ੍ਰਧਾਨ ਅਸੀਂ ਬਣਾਇਆ, ਉਹ ਦਸ ਮੈਂਬਰਾਂ ਦੀਆਂ ਵੋਟਾਂ ਦੇ ਨਾਲ ਬਣਾਇਆ, ਮਤਲਬ ਦਸ ਤੇ ਤਿੰਨ, ਚਾਰ ਇੱਕ ਪਾਸੇ, ਦਸ ਇੱਕ ਪਾਸੇ ਕਰਕੇ ਅਸੀਂ ਅੱਜ ਦੇ ਜਿਹੜਾ ਪ੍ਰਧਾਨ ਬਣਾਇਆ, ਸੀਨੀਅਰ ਮੀਤ ਪ੍ਰਧਾਨ ਬਣਾਇਆ ਸੇਮ ਵੋਟਾਂ ਦੇ ਨਾਲ, ਸੇਮ ਵੋਟਾਂ ਦੇ ਨਾਲ ਜਿਹੜਾ ਵਾਈਸ ਪ੍ਰਧਾਨ ਬਣਾਇਆ। ਮਤਲਬ ਕਹਿਣ ਦਾ ਮਤਲਬ ਇਹ ਇੱਕ ਇਤਿਹਾਸਕ ਜਿੱਤ ਜਿਹੜੀ ਆ ਦਰਜ ਕੀਤੀ ਆ ਆਮ ਆਦਮੀ ਪਾਰਟੀ ਨੇ ਬਿਲਗੇ ਦੇ ਵਿੱਚ। ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਅ, ਅੱਜ ਇੱਕ ਨਿਗੁਣਾ ਜਿਹਾ ਬਣਾ ਕੇ, ਨਿੱਕਾ ਜਿਹਾ, ਛੋਟਾ ਜਿਹਾ ਕਰਕੇ ਸਾਰਿਆਂ ਦੀ ਝੋਲੀ 'ਚ ਪਾ ਦਿੱਤਾ ਕਿ ਆਹ ਪਿਆ ਤੁਹਾਡਾ ਗੱਠਜੋੜ। ਤੇ ਬਿਲਗੇ ਦੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ, ਸੇਵਾ ਕਰਨ ਵਾਲੇ ਲੋਕਾਂ ਨੂੰ ਦਿੱਤਾ, ਧੜੇਬੰਦੀਆਂ ਬਣਾਉਣ ਵਾਲਿਆਂ ਨੂੰ ਪਾਸੇ ਕੀਤਾ, ਅ, ਧਰਮ ਦੇ ਨਾਂ ਤੇ ਲੜਾਉਣ ਵਾਲਿਆਂ ਨੂੰ ਪਾਸੇ ਕੀਤਾ, ਨਸ਼ੇ ਦੇ ਵਪਾਰੀਆਂ ਨੂੰ ਪਾਸੇ ਤੇ ਕੀਤਾ। ਸਾਰਾ ਕਰ ਕਰਾ ਕੇ ਬਿਲਗੇ ਨੇ ਬੜੀ ਸੂਝਵਾਨ ਲੋਕਾਂ ਨੇ ਜਿਸ ਤਰੀਕੇ ਨਾਲ ਵੋਟਾਂ ਪਾਈਆਂ, ਉਸੇ ਉਸੇ ਤਰੀਕੇ ਦੇ ਨਾਲ ਅੱਜ ਅ, ਪ੍ਰਧਾਨ ਜਿਹੜੇ ਤੇ ਅ, ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਉਹ ਅਸੀਂ ਚੁਣੇ।
ਮੈਡਮ ਜੀ, ਜਿਵੇਂ ਅ, ਲੰਘੇ ਦਿਨ ਜਿਹੜਾ ਆ ਤੁਹਾਡੇ ਮੈਂਬਰਾਂ ਨੂੰ ਤੋੜਨ ਦੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਰਹੀਆਂ, ਉਹਦੇ ਲਈ ਕਾਨੂੰਨੀ ਸਹਾਰਾ ਵੀ ਲੈਣਾ ਪਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਅ, ਬਹੁਤ ਮਤਲਬ ਇੱਕ ਜਲਾਲਤ ਭਰਿਆ ਕੰਮ ਸੀ ਇਹ ਕਿ ਸਾਡੇ ਮੈਂਬਰਸ ਨੂੰ ਬਾਰ-ਬਾਰ ਬੁਲਾ ਬੁਲਾ ਕੇ, ਕਦੀ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਹਰਾਸ ਕਰਨਾ।
ਹਰਾਸ ਕਰਨ ਤੋਂ ਬਾਅਦ ਕਦੀ ਉਹਨਾਂ ਨੂੰ ਕਿਤੇ ਬੁਲਾ ਕੇ ਉਹਨਾਂ ਦੇ ਮੁੱਲ ਪਾਉਣੇ, ਕਿਤੇ ਧਮਕੀ ਦੇਣੀ, ਕਿਤੇ ਮੁੱਲ ਪਾਉਣਾ, ਕਿਤੇ ਕੁਛ ਕਰਨਾ, ਮਤਲਬ ਇੱਕ ਨਿਹਾਇਤ ਘਟੀਆ, ਅੱਤ ਦਰਜੇ ਦਾ ਘਟੀਆ ਕੰਮ ਜਿਹੜਾ ਉਹ ਸਾਂਝੇ ਮੋਰਚੇ ਨੇ ਕੀਤਾ ਆ ਤੇ ਜਿਹਦਾ ਕਰਕੇ ਸਾਨੂੰ ਕਾਨੂੰਨੀ ਸਹਾਰਾ ਵੀ ਲੈਣਾ ਪਿਆ, ਕਿਉਂਕਿ ਇਹ ਜ਼ਰੂਰੀ ਹੋ ਗਿਆ ਸੀ ਕਿ ਇੱਕ ਵਾਰੀ ਸਬਕ ਸਿਖਾਇਆ ਜਾਵੇ, ਦੱਸਿਆ ਜਾਵੇ ਕਿ ਸਾਨੂੰ ਪਤਾ ਤੁਸੀਂ ਕਿਹੜੀਆਂ ਕਰਤੂਤਾਂ ਕਰਦੇ ਆ। ਇਹ ਦੱਸਣ ਵਾਸਤੇ ਜਿਹੜਾ ਕਾਨੂੰਨੀ ਸਹਾਰਾ ਲਿਆ ਸੀ। ਔਰ ਸਾਡੇ ਮੈਂਬਰ ਜਿਹੜੇ ਨੇ ਸਾਰੇ ਸਨਮਾਨਯੋਗ ਮੈਂਬਰ, ਖਾਸ ਕਰਕੇ ਔਰਤਾਂ ਨੂੰ ਬਹੁਤ ਹਰਾਸ ਕੀਤਾ ਗਿਆ। ਜਿੰਨੀਆਂ ਸਾਡੀਆਂ ਔਰਤਾਂ ਮੈਂਬਰਸ ਨੇ, ਸਭ ਨੇ ਡਟ ਕੇ ਉਹਨਾਂ ਦਾ ਮੂੰਹ ਤੋੜ, ਉਹਨਾਂ ਦੇ ਪੈਸਾ ਉਹਨਾਂ ਦੇ ਮੂੰਹ ਤੇ ਮਾਰਨ ਦੀ ਗੱਲ ਕੀਤੀ ਔਰ ਜਿਹੜੇ ਜਿਵੇਂ ਵੀ ਕਿਵੇਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਉਹ ਵੀ ਸਾਰਾ ਜਿਹੜਾ ਇੱਕ ਕਿਸਮ ਦਾ ਸਭ ਨੇ ਦਰਕਨਾਰ ਕਰਕੇ ਔਰ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਭਰੋਸਾ ਜਤਾਇਆ। ਅੱਜ ਅੱਜ ਰਿਜ਼ਲਟ ਤੁਹਾਡੇ ਸਾਹਮਣੇ।
ਹਲਕਾ ਨਕੋਦਰ ਦੇ ਵਿੱਚ ਤਿੰਨ ਜਿਹੜੀਆਂ ਇਹ ਕੌਂਸਲਾਂ ਵਿੱਚੋਂ ਪਹਿਲੀ ਇਲੈਕਸ਼ਨ ਆ, ਕਿਹੋ ਜਿਹਾ ਤਜਰਬਾ ਰਿਹਾ?
ਬਹੁਤ ਵਧੀਆ ਤਜਰਬਾ। ਅਸੀਂ ਮੇਰੇ ਸਮੇਤ ਸਾਡੇ ਕੋਲ ਨੌ ਵੋਟਾਂ ਸੀ, ਪਰ ਪੰਜ ਨੰਬਰ ਵਾਰਡ ਤੋਂ ਕੁਲਵਿੰਦਰ ਕੌਰ ਨੇ ਸਾਡਾ ਤਿੰਨੇ ਹੀ ਸਾਡੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਬਣਾਉਣ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਔਰ ਉਹਨਾਂ ਨੇ ਡਟ ਕੇ ਹੱਥ ਖੜਾ ਕਰਕੇ ਸਾਡੇ ਹੱਕ ਦੇ ਵਿੱਚ ਫਤਵਾ ਦਿੱਤਾ, ਜਿਹਦੇ ਨਾਲ ਸਾਡੀਆਂ ਦਸ ਵੋਟਾਂ ਇੱਕ ਪਾਸੇ ਭੁਗਤੀਆਂ।
ਇਹ ਜ਼ਿਕਰ ਕਰੋਗੇ ਕਿ ਸੀਨੀਅਰ ਵਾਈਸ ਪ੍ਰਧਾਨ ਵਾਈਸ ਪ੍ਰਧਾਨ ਦੇ ਨਾਂ ਲਓਗੇ?
ਬਿਲਕੁਲ ਜੀ, ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੱਖੂ, ਸੀਨੀਅਰ ਮੀਤ ਪ੍ਰਧਾਨ ਸਰਦਾਰ ਸੰਦੀਪ ਸਿੰਘ ਔਰ ਮੀਤ ਪ੍ਰਧਾਨ ਸਰਦਾਰ ਪਰਵਿੰਦਰ ਸਿੰਘ ਨੂੰ ਚੁਣਿਆ ਗਿਆ। ਬਿਲਕੁਲ ਨਿਰਵਿਰੋਧ, ਸਾਡੇ ਵਿੱਚ ਕੋਈ ਜਿਹੜਾ ਉਹ ਦਫੇੜ ਨਹੀਂ ਸੀ। ਕੋਈ ਮੈਂਬਰ ਜਿਵੇਂ ਜਿਵੇਂ ਸਾਰੇ ਭਰਮ ਭੁਲੇਖੇ ਫੈਲਾਏ ਗਏ ਸੀ, ਜਿਵੇਂ ਦੀ ਪਿਕਚਰ ਪੇਸ਼ ਕੀਤੀ ਜਾ ਰਹੀ ਸੀ, ਜਿਵੇਂ ਸਾਡੇ ਇੱਕੋ ਮੈਂਬਰ ਨੂੰ ਟਾਰਗੇਟ ਕਰਕੇ ਉਹਦਾ ਉਹਦੀ ਛਵੀ ਖਰਾਬ ਕਰਨ ਵਾਸਤੇ ਜਿਹੜਾ ਉਹ ਚਾਰਾਜੋਈ ਕੀਤੀ ਜਾ ਰਹੀ ਸੀ, ਔਰ ਸਾਡੇ ਆਜ਼ਾਦ ਉਮੀਦਵਾਰ ਨੂੰ ਵੀ ਬੜੀਆਂ ਕੋਸ਼ਿਸ਼ਾਂ ਕੀਤੀਆਂ ਉਹਨਾਂ ਨੇ ਕਿ ਕਿਸੇ ਤਰੀਕੇ ਨਾਲ ਜਿਹੜਾ ਆ ਉਹ ਸਾਬੋਤਾਜ ਕੀਤਾ ਜਾਵੇ, ਉਹਦਾ ਫਿਊਚਰ ਖਰਾਬ ਕੀਤਾ ਜਾਵੇ, ਕਿਉਂਕਿ ਪੱਲੇ ਤੋਂ ਉਹਨਾਂ ਨੂੰ ਪਤਾ ਹੀ ਸੀ ਸਾਡੇ ਕੀ ਆ। ਪਰ ਸਾਡੇ ਮੈਂਬਰਸ ਨੂੰ ਸ਼ੱਕੀ ਕਰਨਾ, ਕਿਸੇ ਨੂੰ ਖਰੀਦਣ ਦੀ ਧਮਕੀ, ਕਿਸੇ ਨੂੰ ਕਿਸੇ ਤਰੀਕੇ, ਕਿਸੇ ਨੂੰ ਕਿਸੇ ਤਰੀਕੇ, ਉਹਨਾਂ ਨੇ ਆਪਣੇ ਵੱਲੋਂ ਹਰ ਹਰਬਾ ਵਰਤਿਆ। ਔਰ ਇਹ ਦੇਖਣ ਨੂੰ ਸਧਾਰਨ ਸਾਡੇ ਮੈਂਬਰ ਸਾਹਿਬਾਨ ਜਿਹੜੇ ਲੋਕਾਂ ਦੇ ਵਿੱਚ ਪਹਿਲੀ ਪਹਿਲੀ ਵਾਰੀ ਜਿੱਤ ਕੇ ਆਏ, ਜਿਨ੍ਹਾਂ ਨੂੰ ਸਿਆਸਤ ਦੇ ਨਾਲ ਕੋਈ ਬਹੁਤ ਵੱਡਾ ਲਾਗਾ ਦੇਗਾ ਨਹੀਂ ਸੀ, ਉਹਦੇ ਬਾਵਜੂਦ ਉਹਨਾਂ ਨੇ ਆਪਣਾ ਹੱਠ ਰੱਖਿਆ, ਉਹਨਾਂ ਨੇ ਆਪਣਾ ਸਿਰੜ ਕਾਇਮ ਰੱਖਿਆ ਔਰ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਭਰੋਸਾ ਜਤਾਇਆ।
ਮੈਡਮ ਜੀ, ਇੱਕ ਜਿਹੜਾ ਉਹਨਾਂ ਦਾ ਇੱਕ ਮੈਂਬਰ ਤੁਸੀਂ ਲਿਆ ਆ, ਮਤਲਬ ਕੋਈ ਬਿਨਾਂ ਸ਼ਰਤ ਤੋਂ ਆਇਆ ਜਾਂ ਕੋਈ?
ਬਿਲਕੁਲ ਬਿਨਾਂ ਸ਼ਰਤ ਤੋਂ ਵੋਟ ਪਾ ਕੇ ਉਹ ਤਾਂ ਚਲੇ ਗਏ ਬਿਨਾਂ ਸ਼ਰਤ ਤੋਂ। ਸੋ ਉਹ ਸਿਰਫ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਮੈਂਬਰ ਨੇ ਸਾਨੂੰ ਵੋਟ ਪਾਈ ਆ ਔਰ ਬਿਲਗੇ ਦੀ ਬਿਹਤਰੀ ਵਾਸਤੇ ਵੋਟ ਸਾਨੂੰ ਪਾਈ ਗਈ ਆ ਬਿਨਾਂ ਸ਼ਰਤ।
ਗੁਰਨਾਮ ਸਿੰਘ ਜੀ,
ਤੇ ਮੈਡਮ ਜੀ, ਇੱਕ ਜਿਹੜਾ ਤੁਸੀਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ, ਹੁਣ ਤੁਸੀਂ ਚੋਣ ਜਿੱਤਣ ਤੋਂ ਬਾਅਦ ਕਮੇਟੀ ਤੁਹਾਡੀ ਬਣ ਗਈ, ਸਰਕਾਰ ਵੀ ਤੁਹਾਡੀ, ਕਿਹੜੇ ਕਿਹੜੇ ਵਾਅਦੇ ਪੂਰੇ ਕਰ ਰਹੇ ਹੋ ਜਿਹੜਾ ਤੁਸੀਂ?
ਜਿੰਨੇ ਚੋਣਾਂ ਦੇ ਵਿੱਚ ਵਾਅਦੇ ਕੀਤੇ ਅਸੀਂ, ਸਹੀ ਦੇਖਿਆ ਜਾਵੇ ਤਾਂ ਸਾਨੂੰ ਬਹੁਤੇ ਵਾਅਦੇ ਕਰਨੇ ਨਹੀਂ ਪਏ, ਕਿਉਂਕਿ ਅਸੀਂ ਕੰਮ ਪਹਿਲਾਂ ਹੀ ਕੀਤਾ ਹੋਇਆ ਜਾਂ ਸਾਡਾ ਕੰਮ ਚੱਲ ਰਿਹਾ ਆਲਰੇਡੀ, ਸਾਨੂੰ ਵਾਅਦਿਆਂ ਦਾ ਸਹਾਰਾ ਹੀ ਨਹੀਂ ਲੈਣਾ ਪਿਆ। ਸਭ ਤੋਂ ਸਾਡੀ ਖੁਸ਼ਕਿਸਮਤੀ ਇਹ ਰਹੀ ਆ ਕਿ ਅਸੀਂ ਤਿੰਨ ਸਾਲ ਦੇ ਵਿੱਚ ਇੰਨੀ ਮਿਹਨਤ ਕੀਤੀ ਸੀ, ਬਿਲਗੇ ਨੂੰ ਇੰਨਾ ਕੁਝ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਸਾਨੂੰ ਵਾਅਦੇ ਨਹੀਂ ਕਰਨੇ ਪਏ। ਅਸੀਂ ਆਪਣੇ ਚੱਲਦੇ ਹੋਏ ਕੰਮਾਂ ਨੂੰ ਨੇਪਰੇ ਚਾੜਨ ਵਾਸਤੇ ਜਿਹੜਾ ਉਹ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹ ਜਿਹੜੀਆਂ ਕਮਿਟਮੈਂਟਸ ਤੁਹਾਡੇ ਨਾਲ ਸਾਡੀਆਂ ਚੱਲ ਰਹੀਆਂ, ਉਹਨੂੰ ਪੂਰੀਆਂ ਕਰਾਂਗੇ। ਮੈਨੂੰ ਪਤਾ ਤੁਸੀਂ ਕਿੱਥੇ ਆਉਣਾ ਚਾਹੁੰਦੇ, ਤੁਸੀਂ ਰਿੰਗ ਰੋਡ ਤੇ ਆਉਣਾ ਚਾਹੁੰਦੇ ਆ। ਹਰ ਹਾਲਤ ਦੇ ਵਿੱਚ ਬਿਲਗੇ ਦਾ ਰਿੰਗ ਰੋਡ ਜਿਹੜਾ ਉਹ ਬਣਾਇਆ ਜਾਊਗਾ।
ਅ, ਗੁਰਨਾਮ ਸਿੰਘ ਜੀ, ਇਸ ਮੌਕੇ ਅ, ਤੁਹਾਡੀ ਜਿਹੜੀ ਜਿੱਤ ਹੋਈ ਆ, ਦੋ ਹਜ਼ਾਰ ਅੱਠ ਤੋਂ ਵੀ ਤੁਸੀਂ ਲਗਾਤਾਰ ਮਿਹਨਤ ਕੀਤੀ ਆ, ਕੀ ਕਹਿਣਾ ਚਾਹੁੰਦੇ ਆ?
ਅ, ਪਹਿਲਾਂ ਤਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਵਸੋਈ ਹੋਈ ਨਗਰੀ ਤੇ ਆਜ਼ਾਦੀ ਘੁਲਾਟੀਆਂ ਦੇ ਇਸ ਨਗਰ ਦੇ ਬਸ਼ਿੰਦਿਆਂ ਨੂੰ, ਵੋਟਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਡੇ ਅ, ਸਾਰੇ ਕੌਂਸਲਰ ਸਾਹਿਬਾਨ ਜਿੰਨੇ ਜਿੱਤੇ ਨੇ, ਜਿਨ੍ਹਾਂ ਸਾਡੇ ਸਹਿਯੋਗੀ ਸੀਗੇ, ਉਹਨਾਂ ਦਾ ਸਾਥ ਦਿੱਤਾ ਤੇ ਅੱਜ ਚੋਣ ਨੇਪਰੇ ਚੜ੍ਹੀ ਆ। ਮੈਂ ਤਾਂ ਇੰਨੀ ਗੱਲ ਹੀ ਕਹੂੰਗਾ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਾਕ ਅੱਜ ਸਫਲ ਹੋਏ ਨੇ ਤੇ ਜਿਨ੍ਹਾਂ ਨੇ ਨਗਰ ਦੇ ਵਿੱਚ ਸੌੜੀ ਸਿਆਸਤ ਕੀਤੀ ਸੀਗੀ, ਉਹਨਾਂ ਨੂੰ ਲੋਕਾਂ ਨੇ ਨਕਾਰਿਆ ਆ। ਰਾਜੀ ਖੁਸ਼ੀ ਰਹਿਣ ਸਾਰੇ, ਸਾਡਾ ਕਿਸੇ ਨਾਲ ਅੱਜ ਦੇ ਦਿਨ ਕੋਈ ਵਿਰੋਧ ਨਹੀਂਗਾ। ਮਾਲਕ ਨੇ, ਪ੍ਰਮਾਤਮਾ ਨੇ ਸਾਡੇ ਸਾਥੀਆਂ ਨੂੰ ਸਾਰਿਆਂ ਨੂੰ ਇਸ ਵੇਲੇ ਅਹੁਦੇਦਾਰੀਆਂ ਬਖਸ਼ੀਆਂ, ਮਾਣ ਦਿੱਤਾ ਆ। ਅਸੀਂ ਨਗਰ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਪਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ ਇਸ ਮੌਕੇ ਤੇ?
ਦੇਖੋ, ਜਿੱਥੇ ਮੈਂ ਮੈਡਮ ਇੰਦਰਜੀਤ ਕੌਰ ਮਾਨ ਨੂੰ, ਗੁਰਨਾਮ ਸਿੰਘ ਜੱਖੂ, ਸਰਦਾਰ ਸੰਦੀਪ ਸਿੰਘ ਜੀ ਨੂੰ, ਸਾਰਿਆਂ ਨੂੰ ਤੇ ਸਾਰੀ ਟੀਮ ਨੂੰ ਵਧਾਈਆਂ ਦਿੰਦਾ, ਉੱਥੇ ਇਹ ਗੱਲ ਪਿਛਲੇ ਦਿਨਾਂ 'ਚ ਜੋ ਫੈਲਾਈਆਂ ਜਾ ਰਹੀਆਂ ਸੀ ਕਿ ਕੋਈ ਬੰਦਾ ਇੱਧਰ ਭੱਜ ਗਿਆ, ਕੋਈ ਉੱਧਰ ਭੱਜ ਗਿਆ, ਉਸ ਚੀਜ਼ ਨੂੰ ਦਰਕਨਾਰ ਕਰਦੇ ਹੋਏ ਆਮ ਆਦਮੀ ਪਾਰਟੀ ਨਾਲ ਪਿਛਲੇ ਚੌਦਾਂ ਸਾਲਾਂ ਤੋਂ ਜੁੜੇ ਆ, ਹੁਣ ਵੀ ਜੁੜੇ ਆ, ਅੱਗੇ ਵੀ ਜੁੜੇ ਰਹਿਣਾ। ਜਿਹੜੀ ਆਮ ਆਦਮੀ ਪਾਰਟੀ ਦੀ ਸਿਆਸਤ ਨੂੰ ਲੈ ਕੇ, ਡਿਵੈਲਪਮੈਂਟ ਨੂੰ ਲੈ ਕੇ ਤੁਰੇ ਆ, ਉਸੇ ਡਿਵੈਲਪਮੈਂਟ ਦੇ ਰਾਹ ਦੇ ਉੱਤੇ ਅੱਗੇ ਤੁਰੇ ਰਵਾਂਗੇ, ਇਸੇ ਤਰ੍ਹਾਂ ਕੰਮ ਕਰਾਂਗੇ ਬਿਲਗੇ ਤੇ।
ਅ, ਮੈਡਮ ਜੀ, ਇਨੋਵੇਟਿਵ ਕਮੇਟੀ ਜਿਹੜੇ ਬੜਾ ਸਾਥ ਦਿੱਤਾ ਤੁਹਾਡਾ ਮੈਂਬਰਾਂ ਨੇ, ਇਹ ਇਸ ਵਿਸ਼ੇ ਤੇ ਵੀ ਇੱਕ ਇਸ ਸਵਾਲ ਦਾ ਵੀ ਜਵਾਬ ਦੇ ਦਿਓ।
ਬਿਲਕੁਲ ਜੀ, ਬਿਲਕੁਲ ਜੀ, ਜਿਹੜੀ ਅਸੀਂ ਇਨੋਵੇਟਿਵ ਕਮੇਟੀ ਬਣਾਈ ਸੀ ਉਹ ਸਾਡੀ ਲਾਗੂ ਰਹੇਗੀ। ਅਸੀਂ ਉਹਦੇ ਤੇ ਕੰਮ ਹਮੇਸ਼ਾ ਹੀ ਜਿਵੇਂ ਪਹਿਲਾਂ ਕਰਦੇ ਉੱਦਾਂ ਕਰ ਦਾਂਗੇ। ਬੇਸ਼ੱਕ ਸਾਡੀ ਕੌਂਸਲ ਜਿਹੜੀ ਸਮਰੱਥ ਆ ਉਹ ਸਾਰੇ ਕੰਮਕਾਰ ਕਰੇਗੀ, ਲੇਕਿਨ ਜਿਹੜੇ ਅਸੀਂ ਇਨੋਵੇਟਿਵ ਕਮੇਟੀ ਦੇ ਵਿੱਚ ਹੋਰ ਵੀ ਮੈਂਬਰ ਜਿਹੜੇ ਉਹ ਜੋੜਾਂਗੇ, ਕਿਉਂਕਿ ਸਿਆਣੇ ਬਜ਼ੁਰਗਾਂ ਦੇ ਸਭ ਦੇ ਜਿਹੜੇ ਤਜਰਬੇ ਨੇ ਉਹ ਸਾਡੇ ਕੰਮ ਆਏ ਆ। ਅਸੀਂ ਉਹਨਾਂ ਤਜਰਬਿਆਂ ਦੇ ਤਹਿਤ ਹੀ ਅੱਜ ਬਿਲਗੇ ਦੇ ਵਿੱਚ ਜਿਹੜਾ ਇਸ ਪੋਜੀਸ਼ਨ ਦੇ ਵਿੱਚ ਖੜ੍ਹੇ ਆ ਔਰ ਇਨੋਵੇਟਿਵ ਕਮੇਟੀ ਬਕਾਇਦਾ ਪਹਿਲਾਂ ਦੀ ਤਰ੍ਹਾਂ ਕੰਮ ਕਰੇਗੀ ਔਰ ਮੈਂਬਰਾਂ ਦੇ ਵਿੱਚ ਵਾਧਾ ਵੀ ਕੀਤਾ ਜਾਏਗਾ।
ਇਹਦੇ ਵਿੱਚ
ਪੋਜੀਸ਼ਨ ਦੇ ਵਿੱਚ ਖੜ੍ਹੇ ਆ ਔਰ ਇਨੋਵੇਟਿਵ ਕਮੇਟੀ ਬਕਾਇਦਾ ਪਹਿਲਾਂ ਦੀ ਤਰ੍ਹਾਂ ਕੰਮ ਕਰੇਗੀ ਔਰ ਮੈਂਬਰਾਂ ਦੇ ਵਿੱਚ ਵਾਧਾ ਵੀ ਕੀਤਾ ਜਾਏਗਾ।
ਇਹਦੇ ਵਿੱਚ ਰਜਿੰਦਰ ਸਿੰਘ ਜੀ, ਮੈਂ ਫਿਰ ਦੁਬਾਰਾ ਤੋਂ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਸੀਗੀ, ਬੂਥ ਪੱਧਰ ਦੀ, ਅ, ਬਲਾਕ ਪੱਧਰ ਦੀ ਔਰ ਸਾਰੀ ਹਲਕਾ ਨਕੋਦਰ ਦੀ, ਤੇ ਇਸ ਤੋਂ ਆਸੇ-ਪਾਸੇ ਵੀ ਜਿਹੜੇ ਜਿਹੜੇ ਸਾਡੇ ਲੋਕਾਂ ਨੇ ਆਣ ਕੇ ਸਾਡਾ ਸਹਿਯੋਗ ਕੀਤਾ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵਿੱਚ ਮੈਂ ਨਾਮ ਲਵਾਂ ਤਾਂ ਮੇਰੀ ਬਹੁਤ ਵੱਡੀ ਟੀਮ ਆ ਤੇ ਇਸ ਟੀਮ ਦਾ ਜਿਨ੍ਹਾਂ ਨੇ ਦਿਨ ਰਾਤ ਸਾਡੀ ਅ, ਚੋਣ ਦੇ ਵਿੱਚ ਇੱਕ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸਭ ਤੋਂ ਵੱਧ ਧੰਨਵਾਦ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ, ਜਿਨ੍ਹਾਂ ਨੇ ਸਾਡੇ ਕੌਂਸਲਰ ਬਣਾਉਣ ਲਈ ਕੱਲਾ ਕੱਲਾ ਪਿੰਡ ਦਾ ਦਰਵਾਜ਼ਾ ਖੜਕਾਇਆ, ਸਾਡੇ ਲਈ ਵੋਟ ਮੰਗੀ, ਲੋਕਾਂ ਦੇ ਜਿਹੜੇ ਕੰਮ ਮੌਕੇ ਤੇ ਵੀ ਕੀਤੇ, ਆਉਣ ਵਾਲੇ ਸਮੇਂ 'ਚ ਵੀ ਜਿਹੜੇ ਕਰਨਗੇ। ਤਾਂ ਬੀਬੀ ਇੰਦਰਜੀਤ ਕੌਰ ਮਾਨ ਦਾ ਅਸੀਂ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਅੱਜ ਸਾਨੂੰ ਇਹ ਸਮਰੱਥ ਬਣਾਇਆ ਕਿ ਅਸੀਂ ਤੁਹਾਡੇ ਅੱਗੇ ਖੜ੍ਹੇ ਹਾਂ। ਧੰਨਵਾਦ।
ਸੀਪੀਐਮਸੀ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਇੱਕ ਧੜਾ ਸੀ, ਉਹਨੇ ਰਲ ਕੇ ਇਲੈਕਸ਼ਨ ਲੜੀ। ਲੋਕਾਂ ਨੇ ਨਕਾਰ ਦਿੱਤੇ ਕਹਿ ਲਓ ਜਾਂ ਹਰਾ ਕੇ, ਉਹਨਾਂ ਨੂੰ ਹਾਰ ਮੰਨ ਲੈਣੀ ਚਾਹੀਦੀ ਸੀ, ਪਰ ਜਿਹੜਾ ਉਹਨੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਪਿੰਡਾਂ 'ਚ ਉੱਦਾਂ ਦਾ ਹੀ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਪਿੰਡਾਂ ਦੇ ਵਿੱਚ ਧੜੇਬੰਦੀ ਬਣਾ ਕੇ ਰੱਖਣੀ ਆ। ਕੱਲ੍ਹ ਤੁਸੀਂ ਇਹ ਵੀ ਦੇਖਿਆ ਹੋਣਾ ਵੀ ਖਰੀਦੋ ਫਰੋਖਤ ਕਰਨ ਵਾਲੀ ਵੀ ਗੱਲ ਚੱਲੀ ਗਈ। ਮੈਂ ਇਹ ਵੀ ਇੱਕ ਕਹਿਣਾ ਚਾਹੁੰਦਾ, ਜਿਹੜਾ ਮੇਰਾ ਛੋਟਾ ਵੀਰ ਬਰਲਾਜ ਆ, ਉਹਨੂੰ ਲੋਕਾਂ ਨੇ ਬੜਾ ਮਾਣ ਦਿੱਤਾ, ਉਹ ਗਾਇਕ ਆ। ਜੇ ਮੇਰਾ ਖਿਆਲ ਆ ਵੀ ਉਹ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਸਿਰਫ ਗਾਇਕ ਦੀ ਤਰ੍ਹਾਂ ਹੀ ਵਿਚਰਦਾ ਤੇ ਉਹਦਾ ਮਾਣ ਸਤਿਕਾਰ ਇਹ ਤੋਂ ਵੱਧ ਹੋਣਾ ਸੀ। ਪਰ ਆ ਜਿਹੜਾ ਹੁਣ ਰੌਲਾ ਪਿੱਛੇ ਵੋਟਾਂ ਦੇ ਵਿੱਚ ਪੱਤੀ ਬੱਗੇ ਦੇ ਵਿੱਚ ਵੀ ਉਹਨੇ ਪੈਸੇ ਵੰਡਣ ਦਾ ਉਹਦੀ ਚਰਚਾ ਚੱਲੀ, ਵੰਡੇ ਕਿ ਨਹੀਂ ਵੰਡੇ ਇਹ ਮੈਨੂੰ ਨਹੀਂ ਪਤਾ। ਕੱਲ੍ਹ ਵੀ ਤੁਸੀਂ ਦੇਖਿਆ ਵੀ ਥਾਣੇ ਇੱਕ ਦਰਖਾਸਤ ਆਈ, ਬਿਲਗਾ ਦੇ ਐਸਐਚਓ ਸਾਹਿਬ ਦੀ ਇੰਟਰਵਿਊ ਸੀ ਤੇ ਉਹਨੇ ਤਿੰਨ ਚਾਰ ਬੰਦੇ ਜਿਨ੍ਹਾਂ ਨੇ ਪੈਸੇ ਦੇ ਕੇ ਚੁਣਿਓ ਜਿਹੜੇ ਲੋਕਾਂ ਦੇ ਵੋਟਾਂ ਨਾਲ ਉਹ ਉਮੀਦਵਾਰ ਉਹ ਖਰੀਦਣ ਦੀ ਕੋਸ਼ਿਸ਼ ਕੀਤੀ। ਅਸੀਂ ਇਹ ਕਹਿੰਦੇ ਹਾਂ ਵੀ ਇੱਦਾਂ ਦੀ ਗੰਦੀ ਜਿਹੜੀ ਰਾਜਨੀਤੀ ਆ, ਇਹ ਤੋਂ ਸਾਨੂੰ ਬਚਣਾ ਚਾਹੀਦਾ ਤੇ ਆਸ਼ਾ ਕਰਦੇ ਹਾਂ ਵੀ ਲਗਭਗ ਸੱਤਰ ਪਝੱਤਰ ਹਜ਼ਾਰ ਸਾਲ ਤੋਂ ਜਿਹੜੇ ਅਸੀਂ ਗੱਲਾਂ ਕਰਦੇ ਹਾਂ ਆਜ਼ਾਦੀ ਘੁਲਾਟੀਆਂ ਦੀਆਂ, ਮੈਂ ਪਿਛਲੀ ਵਾਰੀ ਜਿੱਦਣ ਧਰਨਾ ਲੱਗਾ ਇੱਥੇ ਨਗਰ ਪੰਚਾਇਤ ਦਫ਼ਤਰ, ਉਹ ਬੰਦੇ ਦੇਸ਼ ਭਗਤਾਂ ਦੀਆਂ ਗੱਲਾਂ ਕਰਦੇ ਆ, ਗਦਰੀ ਬਾਬਿਆਂ ਦੀਆਂ ਗੱਲਾਂ ਕਰਦੇ ਆ, ਜਿਨੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਸਾਰੇ ਗੰਦੇ ਤੋਂ ਗੰਦਾ ਕਰਪਸ਼ਨ, ਭ੍ਰਿਸ਼ਟਾਚਾਰ ਤੇ ਨਾਲ ਮਤਲਬ ਨਸ਼ਿਆਂ ਦੇ ਵੰਡਣ ਦੀ ਕਸਰ ਨਹੀਂ ਛੱਡੀ। ਮੈਂ ਕਹਿਣਾ ਚਾਹੁੰਦਾ ਬਈ ਗਦਰੀ ਬਾਬਿਆਂ ਦੀਆਂ ਗੱਲਾਂ ਤੇ ਜਿਹੜਾ ਇਹ ਮੌਜੂਦਾ ਮਾਹੌਲ ਦੇ ਜਿਹਦੇ ਵਿੱਚ ਉਹਨੇ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਕੀਤੀ ਆ, ਇਹ ਬਰਾਬਰ ਨਹੀਂ ਚੱਲ ਸਕਦੀ। ਤੇ ਅੱਜ ਵੀ ਮੈਂ ਬੇਨਤੀ ਕਰਦਾ ਖਾਸ ਤੌਰ ਤੇ ਫੇਰ ਦੁਬਾਰਾ ਇਸ ਕਮੇਟੀ ਨੂੰ ਤੇ ਜਿਨ੍ਹਾਂ ਭਾਵਨਾਵਾਂ ਦੇ ਨਾਲ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਤੁਸੀਂ ਧੜੇਬੰਦੀ ਤੋਂ ਉੱਪਰ ਉੱਠ ਕੇ ਉਹ ਭਾਵਨਾਵਾਂ ਦੀ ਲੋਕਾਂ ਦੀ ਕਦਰ ਕਰਿਓ। ਧੰਨਵਾਦ ਜੀ।